ਜੀ ਕੀ ਫਤਿਹ। ਸਭ ਤੋਂ ਪਹਿਲੇ ਤਾਂ ਅੱਜ ਦੇ ਗਣਤੰਤਰ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ।
ਨਾਲ ਚਾਹ ਪਾਈ ਹੋਈ।
ਔਰ ਜਿਵੇਂ ਸਾਡੀ ਸੁਸਾਇਟੀ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾਂਦੇ ਨੇ ਸਮਾਜ ਭਲਾਈ ਦੇ, ਭਾਵੇਂ ਹੜ੍ਹ ਆਏ ਹੋਣ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਵਿਪਦਾ ਪਈ ਹੋਵੇ, ਤਾਂ ਸਾਡੀ ਸੁਸਾਇਟੀ ਦੇ ਸਾਰੇ ਅਹੁਦੇਦਾਰਾਂ ਨੇ ਬੜਾ ਵੱਧ ਚੜ੍ਹ ਕੇ ਕੰਮ ਕੀਤਾ ਹੈ। ਔਰ ਸਾਡੀ ਇੱਕ ਕੋਸ਼ਿਸ਼ ਹੁੰਦੀ ਹੈ, ਅੱਜ ਦਾ ਦਿਨ ਤਾਂ ਵਿਸ਼ੇਸ਼ ਹੈ ਹੀ ਕਿਉਂਕਿ ਗਣਤੰਤਰ ਦਿਵਸ ਹੈ ਔਰ ਸਾਨੂੰ ਇਸ ਦਿਨ ਸਾਡੇ ਬੜੇ ਸੰਵਿਧਾਨਿਕ ਅਧਿਕਾਰ ਮਿਲੇ ਸੀ ਔਰ ਉਹਨਾਂ ਅਧਿਕਾਰਾਂ ਸਦਕਾ ਹੀ ਅਸੀਂ ਅੱਜ ਸਾਰੇ ਇਕੱਠੇ ਬੈਠ ਸਕਦੇ ਹਾਂ, ਗੱਲਬਾਤ ਕਰ ਸਕਦੇ ਹਾਂ ਔਰ ਆਪਣੇ ਜਿਹੜੇ ਉਹਨਾਂ ਮੌਲਿਕ ਅਧਿਕਾਰਾਂ ਸਦਕਾ ਹੀ ਅਸੀਂ ਇੱਕ ਦੂਜੇ ਨਾਲ ਗੱਲਬਾਤ ਕਰਕੇ ਤੁਹਾਡੇ ਸਾਰਿਆਂ ਤੱਕ ਪਹੁੰਚ ਕਰ ਸਕਦੇ ਹਾਂ।
ਆ ਵੀਰੇ ਚੁੱਪ ਦਾ ਦਾਣ ਬੱਚਾ। ਵੀਰੇ ਬੈਠ ਦੇ ਪਿੱਛੇ ਵੀਰ ਬੈਠੇ ਨੇ, ਉਹਨਾਂ ਨੂੰ ਪਤਾ ਲੱਗ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਮਗਰ ਸੰਗਤਾਂ ਬੈਠੀਆਂ, ਬਹਿ ਜਾ,
ਇਹਦੇ ਨਾਲ ਹੀ ਸਾਡੀ ਸੁਸਾਇਟੀ ਦੇ ਅਗਰ ਕਿਸੇ ਵੀ ਜੋ ਸਾਡੇ ਨਾਲ ਜੁੜੇ ਹੋਏ ਨੇ ਪਰਸਨ, ਅਹੁਦੇਦਾਰ, ਮੈਂਬਰ, ਤਾਂ ਉਹਨਾਂ ਦੇ ਵੀ ਅਗਰ ਕੋਈ ਵਿਸ਼ੇਸ਼ ਦਿਨ ਹੁੰਦਾ, ਸਾਡੀ ਕੋਸ਼ਿਸ਼ ਹੁੰਦੀ ਅਸੀਂ ਉਹਨਾਂ ਦਿਨ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਮਨਾਈਏ ਤੁਹਾਡੇ ਸਾਰਿਆਂ ਦੇ ਨਾਲ ਮਿਲ ਕੇ।
ਬਹਿ ਜਾ।
ਸਾਡੇ ਨਾਲ ਸੁਭਾਸ਼ ਜੀ ਨੇ, ਜੋ ਕਿ ਸਾਡੀ ਸੁਸਾਇਟੀ ਦੇ ਸੈਕਟਰੀ ਨੇ, ਅੱਜ ਇਹਨਾਂ ਦਾ ਜਨਮ ਦਿਨ ਵੀ ਹੈ ਔਰ ਇਹਨਾਂ ਦੇ ਜਨਮ ਦਿਨ ਦੇ ਮੌਕੇ ਜਿਹੜਾ ਸਾਡੇ ਵੱਲੋਂ ਅੱਜ ਇਹ ਉਪਰਾਲਾ ਕੀਤਾ ਗਿਆ, ਕਿਉਂਕਿ ਅਸੀਂ ਇੱਕ ਪ੍ਰੋਮਿਸ ਕੀਤਾ ਸੀ ਕਿ ਅਸੀਂ ਜਿਹੜਾ ਮਸ਼ੀਨਾਂ ਪਿੰਡਾਂ ਤੱਕ ਪਹੁੰਚਾਵਾਂਗੇ। ਕਾਫੀ ਜਿਹੜੇ ਲੋਕ ਨੇ ਉਹਨਾਂ ਦੇ ਸਾਡੇ ਕੋਲ ਨਾਮ ਪਹੁੰਚੇ, ਜਿਵੇਂ ਮੇਰਾ ਮੇਰਾ ਜਨਮ ਦਿਨ ਸੀ ਤਾਂ ਉੱਥੇ ਵੀ ਅਸੀਂ ਜਿਹੜੀ ਜਿਹੜੀਆਂ ਕੁੜੀਆਂ ਤੱਕ ਸਾਡੀ ਪਹੁੰਚ ਹੋਈ, ਜਿਨ੍ਹਾਂ ਸਾਨੂੰ ਕਾਰਡ ਵਗੈਰਾ ਦਿੱਤੇ, ਔਰ ਉਹਨਾਂ ਦੇ ਅਸੀਂ ਇਕਵੰਜਾ ਕੁੜੀਆਂ ਦੇ ਜਿਹੜਾ ਸ਼ਗਨ ਤੇ ਆਸ਼ੀਰਵਾਦ ਦਾ ਜਿਹੜਾ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀ, ਉਹਦੇ ਵਿੱਚ ਵੀ ਉਹਨਾਂ ਕੁੜੀਆਂ ਨੂੰ ਜਿਹੜਾ ਇਹ ਸਮਾਨ ਦਿੱਤਾ ਗਿਆ। ਉਵੇਂ ਹੀ ਅੱਜ ਤੁਹਾਡੇ ਪਿੰਡ ਤੱਕ ਪਹੁੰਚ ਕੀਤੀ ਹੈ। ਸ਼ੁਰੂਆਤ ਅਸੀਂ ਤੁਹਾਡੇ ਪਿੰਡ ਤੋਂ ਹੀ ਕਰ ਰਹੇ ਹਾਂ, ਕਿਉਂਕਿ ਇੱਕ ਵਾਅਦਾ ਕੀਤਾ ਸੀ ਕਿ ਛੱਬੀ ਜਨਵਰੀ ਤੇ ਗਣਤੰਤਰ ਦਿਵਸ ਦੇ ਮੌਕੇ ਅਸੀਂ ਜਿਹੜੀ ਸਿਲਾਈ ਮਸ਼ੀਨਾਂ ਪਿੰਡਾਂ ਤੱਕ ਪਹੁੰਚਾਉਣ ਦਾ ਕੰਮ ਜਿਹੜਾ ਸ਼ੁਰੂ ਕਰ ਦੇਵਾਂਗੇ। ਨਾਮ ਬਹੁਤ ਆਏ ਨੇ ਔਰ ਹਰੇਕ ਪਿੰਡ ਦੇ ਵਿੱਚੋਂ ਨਾਮ ਆਏ ਨੇ। ਕਹਿੰਦੇ ਨੇ ਵਾਅਦਾ ਉਹ ਕਰੋ ਜਿਹੜਾ ਤੁਸੀਂ ਪੂਰਾ ਕਰ ਸਕੋ। ਔਰ ਮੇਰੀ ਔਰ ਮੇਰੀ ਟੀਮ ਦੀ ਸੋਚ ਇਹ ਹੈ ਕਿ ਹਰੇਕ ਬੰਦੇ ਤੱਕ ਜਿਹੜੇ ਮਸ਼ੀਨਾਂ ਨਹੀਂ ਪਹੁੰਚਾਈਆਂ ਜਾ ਸਕਦੀਆਂ, ਲੇਕਿਨ ਉਹਦਾ ਇੱਕ ਜ਼ਰੀਆ, ਉਹਦਾ ਇੱਕ ਸਬਸਟੀਚਿਊਟ ਅਸੀਂ ਲੱਭਿਆ ਏ। ਔਰ ਉਹ ਸਬਸਟੀਚਿਊਟ ਇਹ ਹੈ ਕਿ ਪਿੰਡ ਦੀ ਸਾਂਝੀ ਜਗ੍ਹਾ, ਜਿਵੇਂ ਅਸੀਂ ਹੁਣ ਇੱਥੇ ਗੁਰਦੁਆਰਾ ਸਾਹਿਬ ਖੜੇ ਹਾਂ, ਤਾਂ ਸਾਡੇ ਕੋਲੋਂ ਜਿਵੇਂ ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ ਸੀ ਪਿੰਡਾਂ ਦੇ ਵਿੱਚੋਂ, ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਤੱਕ ਇਹ ਮੈਸੇਜ ਪਹੁੰਚਾ ਕੇ ਅਸੀਂ ਇੱਥੇ ਅੱਜ ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਔਰ ਇੱਕ ਤਾਂ ਗਣਤੰਤਰ ਦਿਵਸ ਦਾ ਮੌਕਾ ਹੈ ਔਰ ਦੂਜਾ ਸਾਡੇ ਸੈਕਟਰੀ ਸਾਹਿਬ ਸੁਭਾਸ਼ ਜੀ ਦਾ ਅੱਜ ਜਨਮ ਦਿਨ ਵੀ ਹੈ। ਤਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਧਿਆਨ ਦੇ ਵਿੱਚ ਰੱਖਦੇ ਹੋਏ ਤੁਹਾਡੇ ਪਿੰਡ ਦੇ ਜਿਹੜਾ ਇੱਕ ਸਾਂਝੀ ਜਗ੍ਹਾ ਤੇ, ਔਰ ਮੈਨੂੰ ਲੱਗਦਾ ਹੈ ਗੁਰਦੁਆਰਾ ਸਾਹਿਬ ਤੋਂ ਵਧੀਆ ਜਗ੍ਹਾ ਇਹ ਕੋਈ ਵੀ ਨਹੀਂ ਹੋਏਗੀ ਜਿੱਥੇ ਤੁਸੀਂ ਸਾਰੇ ਮਿਲ ਕੇ, ਕਿਉਂਕਿ ਗੁਰੂ ਘਰ ਸਭ ਦਾ ਸਾਂਝਾ ਹੁੰਦਾ ਹੈ, ਇੱਥੇ ਕਿਸੇ ਨਾਲ ਕੋਈ ਭੇਦਭਾਵ ਨਹੀਂ, ਕੋਈ ਕਿਸੇ ਦਾ ਦੁਸ਼ਮਣ ਨਹੀਂ ਔਰ ਕੋਈ ਕਿਸੇ ਦਾ ਕਿਸੇ ਨਾਲ ਕੋਈ ਵੈਰੀ ਨਹੀਂ। ਤਾਂ ਗੁਰਦੁਆਰਾ ਸਾਹਿਬ ਸਾਨੂੰ ਇੱਕ ਇਹੋ ਜਿਹੀ ਜਗ੍ਹਾ ਲੱਗੀ ਲੱਗੀ ਔਰ ਅਸੀਂ ਇੱਥੇ ਅੱਜ ਤੁਹਾਡੇ ਵਿੱਚ ਜਿਹੜਾ ਇਹ ਸਿਲਾਈ ਮਸ਼ੀਨਾਂ ਰੱਖ ਕੇ ਜਾ ਰਹੇ ਹਾਂ, ਉਹ ਤੁਹਾਨੂੰ ਅਸੀਂ ਦੇ ਕੇ ਜਾਵਾਂਗੇ। ਤਾਂ ਕੋਸ਼ਿਸ਼ ਇਹ ਹੈ ਕਿ ਆਮ ਤੌਰ ਤੇ ਇਹ ਕਿਹਾ ਜਾਂਦਾ, ਸਾਡੇ ਕੋਲ ਜਿਵੇਂ ਕਈ ਆਉਂਦੇ ਸੀ, ਭੈਣਜੀਆਂ ਪਹੁੰਚਦੀਆਂ ਨੇ ਜਾਂ ਵੀਰ ਪਹੁੰਚਦੇ ਨੇ, ਤਾਂ ਉਹ ਕਹਿੰਦੇ ਨੇ ਕਿ ਸਾਡੇ ਕੋਲੋਂ ਅਕਸਰ ਕੋਈ ਸੈਂਟਰ ਦੇ ਫਾਰਮ ਭਰਵਾਉਂਦੇ ਨੇ ਤਾਂ ਸਾਡੇ ਕੋਲੋਂ ਕੋਈ ਪੈਸਾ ਲੈਂਦੇ ਨੇ, ਕੁਝ ਵੀ ਹੈ।
ਕੋਈ ਪੈਸਾ ਨਹੀਂ ਕਿਸੇ ਨੂੰ,
ਤਾਂ ਮੈਂ ਇਹ ਦੱਸਦਾ, ਸਾਡੀ ਸੁਸਾਇਟੀ ਜਿਹੜੀ ਹੈ ਲਗਾਤਾਰ ਲੋਕ ਭਲਾਈ ਦੇ ਕੰਮ ਕਰਦੀ ਹੈ ਔਰ ਜਿਹੜਾ ਵੀ ਕੰਮ ਕਰਦੀ ਉਹ ਫ੍ਰੀ ਆਫ ਕੋਸਟ ਕਰਦੀ ਹੈ, ਬਿਲਕੁਲ ਮੁਫਤ ਕਰਦੀ ਹੈ।
ਕੋਈ ਪੈਸਾ ਨਹੀਂ ਲਿਆ।
ਇਹ ਜਿਹੜੀਆਂ ਮਸ਼ੀਨਾਂ ਨੇ ਤੁਹਾਡੇ ਇੱਥੇ ਰਖਵਾ ਦਿੱਤੀਆਂ ਜਾਣਗੀਆਂ ਔਰ ਇਹ ਤੁਹਾਡੀਆਂ ਹੀ ਮਸ਼ੀਨਾਂ ਹੋਣਗੀਆਂ।
ਇਹ ਤੁਹਾਡੀਆਂ ਹੀ ਹੋਣਗੀਆਂ।
ਔਰ ਕੋਸ਼ਿਸ਼ ਇਹ ਕਰਿਓ ਜੇ ਕਿ ਤੁਸੀਂ ਇੱਕ ਟਾਈਮ ਨੂੰ ਬੰਨ੍ਹ ਲਿਓ, ਜਿਵੇਂ ਕੁੜੀਆਂ ਹੁੰਦੀਆਂ ਨੇ ਸਕੂਲ ਵੀ ਜਾਂਦੀਆਂ ਨੇ, ਪੜ੍ਹਦੀਆਂ ਵੀ ਨੇ, ਸਾਰਾ ਕੁਝ ਕਰਦੀਆਂ ਨੇ, ਹੈ ਨਾ?
ਉਹ ਕਿੱਥੇ ਗੁੜੀਆ, ਕਿੱਥੇ ਆਪਣੇ? ਆਓ ਭੈਣ ਜੀ, ਆਓ ਆਓ ਆਓ।
ਤਾਂ ਤੁਸੀਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ ਜੀ ਕਿ ਸਾਰੇ ਮਿਲ ਜੁਲ ਕੇ ਕਿ ਇੱਕ ਟਾਈਮ ਨਿਸ਼ਚਿਤ ਕਰ ਲਿਓ ਜੀ, ਹੈ ਨਾ, ਕਿ ਮਤਲਬ ਘੰਟਾ ਕਿੰਨੇ ਚਲਾਉਣਾ ਹੈ, ਅਗਲਾ ਘੰਟਾ ਕਿੰਨੇ ਚਲਾਉਣਾ ਹੈ, ਜਿਸ ਤਰ੍ਹਾਂ ਵੀ ਹੈ। ਇਹ ਜਿਹੜੀਆਂ ਮਸ਼ੀਨਾਂ ਨੇ ਇਹ ਜਿਹੜੀਆਂ ਮਸ਼ੀਨਾਂ ਨੇ ਤੁਹਾਡੇ ਹੀ ਹੋਣਗੀਆਂ, ਅਸੀਂ ਇੱਥੇ ਰੱਖ ਕੇ ਜਾਵਾਂਗੇ।
ਜਿਹਨੇ ਆਦਾ ਮਸ਼ੀਨ ਹੈ,
ਤੁਸੀਂ ਇਹਨਾਂ ਮਸ਼ੀਨਾਂ ਦਾ ਇਸਤੇਮਾਲ ਕਰੋ, ਠੀਕ ਹੈ?
ਜਿਨ੍ਹਾਂ ਨਹੀਂ ਵੱਲ ਆਉਂਦਾ ਬੰਟੇ ਰੇ
ਹਰੇਕ ਬੰਦੇ ਵਾਸਤੇ ਉਹ ਸਾਂਝਾ ਹੈ। ਔਰ ਕੋਸ਼ਿਸ਼ ਕਰਨਾ ਕਿ ਅਗਰ ਤੁਹਾਡੇ ਵਿੱਚੋਂ ਕਿਸੇ ਨੂੰ ਮਸ਼ੀਨ ਦਾ ਵੱਲ ਆਂਦਾ ਹੈ, ਹੈ ਨਾ, ਤਾਂ ਜਿਹੜੀ ਕੁੜੀ ਨੂੰ ਨਹੀਂ ਆਂਦਾ ਤਾਂ ਇਹਨਾਂ ਮਸ਼ੀਨਾਂ ਦੇ ਰਾਹੀਂ ਉਹਨਾਂ ਨੂੰ ਆਪਾਂ ਸਿਖਾਉਣ ਦਾ ਕੰਮ ਵੀ ਕਰੀਏ। ਕਿਉਂਕਿ ਦੇਖੋ, ਸਾਡੀ ਕੋਸ਼ਿਸ਼ ਹੈ ਕਿ ਸਾਡੀ ਜਿਹੜੀ ਸੁਸਾਇਟੀ ਲਗਾਤਾਰ ਲੋਕ ਭਲਾਈ ਦੇ ਕੰਮ ਕਰ ਰਹੀ ਹੈ ਔਰ ਅਸੀਂ ਇਹ ਕਵਾਂਗੇ ਕਿ ਜੇ ਸਾਡੀ ਸੁਸਾਇਟੀ ਇਸ ਤਰ੍ਹਾਂ ਦੀ ਸੇਵਾ ਨਿਭਾ ਰਹੀ ਹੈ ਤਾਂ ਮੈਂ ਤੁਹਾਡੇ ਕੋਲੋਂ ਵੀ ਇਹ ਚੀਜ਼ ਦੀ ਉਮੀਦ ਰੱਖਾਂਗੀ ਕਿ ਆਪਾਂ ਵੀ ਜਿਹੜੇ ਇੱਕ ਦੂਜੇ ਦਾ ਭਲਾ, ਕਿਉਂਕਿ ਤੁਸੀਂ ਇੱਕ ਪਿੰਡ 'ਚ ਰਹਿੰਦੇ ਹੋ, ਹੈ ਨਾ, ਗਵਾਂਢ ਮੱਥੇ ਵੀ ਉਹ ਸਾਰਾ ਕੁਛ ਹੈ, ਤਾਂ ਇਹਦੇ ਵਿੱਚ ਇਸ ਦਾ ਧਿਆਨ ਰੱਖਿਓ ਜੀ ਕਿ ਸਾਰੇ ਮਿਲ ਜੁਲ ਕੇ ਇਹਨਾਂ ਮਸ਼ੀਨਾਂ ਦਾ ਇਸਤੇਮਾਲ ਕਰਿਓ ਜੀ। ਔਰ ਮੈਂ ਇਹੀ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਿਹੜੇ ਜੋ ਅਸੀਂ ਕੰਮ ਕਰ ਰਹੇ, ਸਾਡੀ ਸੁਸਾਇਟੀ ਕੰਮ ਕਰ ਰਹੀ ਹੈ ਔਰ ਤੁਸੀਂ ਜਿਹੜੇ ਜੁੜੇ ਹੋ ਤਾਂ ਇਹ ਤੁਹਾਡੇ ਸਾਰੇ ਤੱਕ ਪਹੁੰਚ ਕਰ ਸਕਦੇ ਸਕੇ ਹਾਂ। ਔਰ ਤੁਹਾਡਾ ਜਿਹੜਾ ਪਿਆਰ ਹੈ ਉਹ ਸਾਨੂੰ ਬਹੁਤ ਮਿਲਿਆ ਔਰ ਉਹਦੇ ਸਦਕਾ ਹੀ ਅਸੀਂ ਅੱਜ ਪਹਿਲਾਂ ਹੀ ਰੇਤੇ ਵਾਲੀ ਭੈਣੀ ਤੋਂ, ਪਿੰਡ ਰੇਤੇ ਵਾਲੀ ਭੈਣੀ ਤੋਂ ਅਸੀਂ ਜਿਹੜੀਆਂ ਮਸ਼ੀਨਾਂ ਰਖਵਾਉਣ ਦੀ ਸ਼ੁਰੂਆਤ ਕਰ ਰਹੇ ਹਾਂ। ਔਰ ਇਹ ਮਸ਼ੀਨਾਂ ਤੁਹਾਡੀਆਂ ਹੀ ਹੋਣਗੀਆਂ, ਸਾਂਝੀ ਜਗ੍ਹਾ ਤੇ ਪਈਆਂ ਹੋਣਗੀਆਂ। ਤੁਹਾਡਾ ਜਿਵੇਂ ਦਿਲ ਕਰਦਾ ਸਵੇਰੇ, ਸ਼ਾਮ, ਦੁਪਹਿਰ ਆਪਣਾ ਟਾਈਮ ਨਿਸ਼ਚਿਤ ਕਰਕੇ ਇਹਨਾਂ ਮਸ਼ੀਨਾਂ ਤੁਸੀਂ ਇਸਤੇਮਾਲ ਕਰ ਸਕਦੇ ਹੋ।
ਇੱਕ ਗੱਲ ਸੁਣ ਲਓ, ਮੰਨ ਲਓ ਜਿਨ੍ਹਾਂ ਨੂੰ ਤਾਂ ਵੱਲ ਆਉਂਦਾ ਹੈ, ਜਿਨ੍ਹਾਂ ਨੂੰ ਵੱਲ ਆਉਂਦਾ ਉਹ ਆਪਦੀ ਕਰ ਸਕਦਾ, ਜਿਨ੍ਹਾਂ ਨੂੰ ਨਹੀਂ ਆਉਂਦਾ ਇਹ ਭੈਣ ਜੀ ਉਹਨਾਂ ਨੂੰ ਸਿਖਾਣਗੇ। ਇਹਨਾਂ ਦਾ ਅਸੀਂ ਜੋ ਵੀ ਹਿਸਾਬ ਕਿਤਾਬ ਹੋਏਗਾ ਉਹ ਸਾਡੀ ਸੁਸਾਇਟੀ ਵੱਲੋਂ ਅਸੀਂ ਆਪਦੇ ਕੋਲੋਂ ਕਰਾਂਗੇ ਨਾ। ਜੋ ਇਹਨਾਂ ਦਾ ਅਸੀਂ ਰੱਖਾਂਗੇ ਸੈਲਰੀ ਬੇਸ ਤੇ ਜੋ ਵੀ ਅਸੀਂ ਦੇਣਾ ਉਹ ਅਸੀਂ ਆਪਦੇ ਕੋਲੋਂ ਦੇਵਾਂਗੇ। ਤੁਹਾਨੂੰ ਲੱਗਦਾ ਕਿ ਇਹ ਠੀਕ ਨੇ, ਸਿਖਾ ਸਕਦੇ ਨੇ, ਜੇ ਤੁਹਾਨੂੰ ਕੋਈ ਲੱਗਦੀ ਵੀ ਹੈ ਕਿਸੇ 'ਚ ਕੋਈ ਕਮੀ ਆਂਦੀ ਹੈ, ਤੁਸੀਂ ਉਹ ਨਾਲ ਗੱਲ ਕਰਨਾ, ਖੁੱਲ੍ਹ ਕੇ ਦੱਸ ਦੇਣਾ ਕਿ ਹਾਂ ਸਾਨੂੰ ਨਹੀਂ ਸਮਝ ਲੱਗੀ ਜਾਂ ਕੁਛ। ਵੇਖੋ ਕੀ ਹੁੰਦਾ। ਇੱਕ।